ਅਟੈਕ ਕਰਵਾਉਣ ਦੇ ਵਿੱਚ ਵੀ ਭਾਈਵਾਲ ਬਾਦਲ ਆ। 78 ਦੇ ਵਿੱਚ ਜਿਹੜਾ ਨਿਰੰਕਾਰੀ ਕਾਂਡ ਹੋਇਆ, ਉਹਦੇ ਵਿੱਚ ਵੀ ਭਾਈਵਾਲ ਪ੍ਰਕਾਸ਼ ਬਾਦਲ ਆ। ਬਰਗਾੜੀ ਦੇ ਵਿੱਚ ਜਿਹੜਾ ਕਿ ਜੋ ਕਾਂਡ ਵਾਪਰਿਆ, ਉਹਦੇ ਵਿੱਚ ਵੀ ਸ਼ਮੂਲੀਅਤ ਇਹਨਾਂ ਬਾਦਲਾਂ ਦੀ ਆ। ਇਸ ਵੇਲੇ ਦੀ ਜਿਹੜੀ ਖਬਰ ਆ, ਉਹ ਜੁੜੀ ਆ ਸੁਖਬੀਰ ਸਿੰਘ ਬਾਦਲ ਦੇ ਨਾਲ। ਸੁਖਬੀਰ ਸਿੰਘ ਬਾਦਲ ਦੇ ਜਿਹੜਾ ਗੈਰ ਜ਼ਮਾਨਤੀ ਵਾਰੰਟ ਆ ਜਿਹੜੇ ਉਹ ਜਾਰੀ ਹੋ ਚੁੱਕੇ ਆ, ਜਿਹੜੀ ਕਿ ਲੱਗਦਾ ਕਿ ਹੁਣ ਸੁਖਬੀਰ ਬਾਦਲ ਨੂੰ ਵੀ ਜਿਹੜਾ ਜੇਲ੍ਹ ਯਾਤਰਾ ਕਰਨੀ ਪਊਗੀ। ਇਹਦੇ ਤਹਿਤ ਆਪਾਂ ਗੱਲਬਾਤ ਕਰਦੇ ਆ ਤੇ ਨਾਲ ਹੀ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ। ਉਹਨਾਂ ਨੇ ਵੀ ਜਿਹੜਾ ਜੱਜ ਸਾਹਿਬ ਨੂੰ ਜੋ ਟਿੱਪਣੀਆਂ ਕਹੀਆਂ ਨੇ, ਜੋ ਉਹ ਜੱਜ ਸਾਹਿਬ ਦੇ ਸਾਹਮਣੇ ਬੋਲੇ ਨੇ ਵੀਡੀਓ ਕਾਨਫਰੰਸ ਰਾਹੀਂ, ਉਹ ਵੀ ਤੁਹਾਨੂੰ ਗੱਲਬਾਤ ਦੱਸਦੇ ਆ। ਸਭ ਤੋਂ ਪਹਿਲਾਂ ਆਪਾਂ ਨਜ਼ਰ ਮਾਰ ਲਈਏ ਕਿ ਸੁਖਬੀਰ ਸਿੰਘ ਬਾਦਲ ਦੇ ਗੈਰ ਜ਼ਮਾਨਤੀ ਵਾਰੰਟ ਕਿਉਂ ਜਾਰੀ ਹੋਏ ਆ। ਤੁਹਾਨੂੰ ਦੱਸ ਦਈਏ ਕਿ ਕਰੀਬ 2017 ਦੇ ਵਿੱਚ, ਕਰੀਬ 8 ਸਾਲ ਪਹਿਲਾਂ ਚੋਣਾਂ ਦੇ ਮੌਕੇ ਜਿਹੜਾ ਆਰਪੀ ਸਿੰਘ ਦੇ ਘਰ ਅਰਵਿੰਦ ਕੇਜਰੀਵਾਲ ਰੁਕਦੇ ਨੇ। ਤੁਹਾਡੇ ਯਾਦ ਹੋਊਗਾ ਕਿ ਉਦੋਂ ਮੁੱਦਾ ਬੜਾ ਭਖਿਆ ਸੀ। ਕਈ ਕਿ ਅਹਿਮ ਚੈਨਲਾਂ ਨੇ ਵੀ ਜਿਹੜਾ ਆਪਾਂ ਗੋਦੀ ਮੀਡੀਆ ਕਹਿੰਦੇ ਆ, ਉਹਨਾਂ ਨੇ ਇੱਕ ਬੜੀ ਖਬਰ ਫਲੈਸ਼ ਕੀਤੀ ਸੀ ਕਿ ਅਰਵਿੰਦ ਕੇਜਰੀਵਾਲ ਖਾਲਿਸਤਾਨੀਆਂ ਦੇ ਘਰ ਰੁਕੇ ਨੇ, ਕਿ ਜਿਹੜਾ ਉਹ ਖਾਲਿਸਤਾਨੀਆਂ ਦਾ ਘਰ ਆ ਕਿ ਜਿਹੜਾ ਉਹ ਬਾਹਰ ਰਹਿੰਦੇ ਆ, ਰਾਜਪਿੰਦਰ ਸਿੰਘ, ਰਜਿੰਦਰਪਾਲ ਸਿੰਘ ਦੇ ਘਰ ਜਿਹੜਾ ਰੁਕਿਆ ਕਿ ਉੱਥੇ ਇਹ ਕਿਹਾ ਸੀ, ਸੁਖਬੀਰ ਬਾਦਲ ਨੇ ਇੱਕ ਬਿਆਨ ਦਿੱਤਾ ਸੀ, ਵਿਵਾਦਿਤ ਬਿਆਨ ਦਿੱਤਾ ਸੀ ਕਿ ਅੱਤਵਾਦੀਆਂ ਦੇ ਘਰੇ ਜਿਹੜਾ ਅਰਵਿੰਦ ਕੇਜਰੀਵਾਲ ਆ ਜਿਹੜਾ ਉਹ ਰੋਟੀ ਖਾ ਰਿਹਾ, ਉਹਨੂੰ ਅੱਤਵਾਦੀਆਂ ਦਾ ਅੱਡਾ ਦੱਸਿਆ ਸੀ। ਤੇ ਅੱਜ ਜਿਹੜਾ ਉਹਨਾਂ ਅੱਤਵਾਦੀਆਂ ਨੂੰ ਜਿਹੜੇ ਅੱਤਵਾਦੀ ਕਹਿੰਦਾ ਸੀ, ਅੱਜ ਕਹਿੰਦਾ ਕਿ ਮੇਰੀ ਸਰਕਾਰ ਬਣਾ ਦਿਓ ਤੇ ਮੈਂ ਪਹਿਲੀ ਘੁੱਗੀ ਦੇ ਨਾਲ ਬਾਹਰ ਕੱਢ ਦੂੰਗਾ। ਇਹ ਤੇ ਵੀ ਆਪਾਂ ਗੱਲਬਾਤ ਕਰਦੇ ਹਾਂ। ਗੱਲ ਸੀ ਸੁਖਬੀਰ ਸਿੰਘ ਬਾਦਲ ਨੇ ਰਜਿੰਦਰਪਾਲ ਸਿੰਘ ਦੇ ਘਰ ਰੁਕੇ ਸੀ ਤੇ ਉਦੋਂ ਕਿਹਾ ਸੀ ਜੀ ਅੱਤਵਾਦੀਆਂ ਦਾ ਅੱਡਾ ਹੈਗਾ, ਤੇ ਉਸ ਟਾਈਮ ਤੋਂ ਜਿਹੜਾ ਰਜਿੰਦਰਪਾਲ ਸਿੰਘ ਨੇ ਜਿਹੜਾ ਇੱਕ ਮਾਨਹਾਨੀ ਦਾ ਜਿਹੜਾ ਕੇਸ ਆ ਉਹ ਦਾਇਰ ਕੀਤਾ ਸੀ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਹੁਣ ਦੱਸਿਆ ਜਾ ਰਿਹਾ ਕਿ ਸੁਖਬੀਰ ਬਾਦਲ ਦੇ ਜਿਹੜੀ ਉਹਨਾਂ ਦੀ ਜ਼ਮਾਨਤ ਸੀ ਕਰੀਬ 2 ਮਹੀਨੇ ਪਹਿਲਾਂ ਰੱਦ ਕਰ ਦਿੱਤੀ ਆ। ਅਦਾਲਤ ਵੱਲੋਂ ਹੁਣ ਦੱਸਿਆ ਗਿਆ ਕਿ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਜ਼ਮਾਨਤ ਆ ਉਹ ਰੱਦ ਹੋ ਚੁੱਕੀ ਆ ਤੇ ਉਹਨਾਂ ਨੂੰ ਜਿਹੜਾ ਕਿ ਉਹਨਾਂ ਦੇ ਗੈਰ ਜ਼ਮਾਨਤੀ ਵਾਰੰਟ ਆ ਉਹ ਜਾਰੀ ਕਰ ਦਿੱਤੇ ਆ। ਸੁਖਬੀਰ ਬਾਦਲ ਦੀ ਜਿਹੜੀ ਅਗਲੀ ਤਰੀਕ ਆ ਜਿਹੜੀ ਉਹ 9 ਜਨਵਰੀ ਪਾ ਦਿੱਤੀ ਆ। ਜੇਕਰ ਸੁਖਬੀਰ ਬਾਦਲ ਉਸ ਪੇਸ਼ੀ ਤੇ ਨਹੀਂ ਜਾਂਦਾ ਤਾਂ ਸੁਖਬੀਰ ਸਿੰਘ ਬਾਦਲ ਦੀਆਂ ਮੁਸ਼ਕਲਾਂ ਵੱਧ ਸਕਦੀਆਂ ਨੇ। ਹੁਣ ਆਪਾਂ ਗੱਲ ਵਿਸਤਾਰ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਇਹੀ ਉਹੀ ਸੁਖਬੀਰ ਬਾਦਲ ਆ, ਉਹੀ ਅਕਾਲੀ ਦਲ ਦਾ ਇਹ ਮੋਹਰਾ ਹੈਗਾ ਕਿ ਇਹਨਾਂ ਦਾ ਬਾਪ ਜਿਹੜਾ ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੋਂ ਚਲਿਆ ਗਿਆ। ਮੈਂ ਬੜੇ ਵਾਰੀ ਤੁਹਾਨੂੰ ਉਦਾਹਰਨਾਂ ਦਿੱਤੀ ਆ ਕਿ ਜਿਹੜਾ ਬੜੇ ਪਾਪ ਕਮਾ ਕੇ ਤੁਰਿਆ ਤੇ ਉਹ ਵੀ ਜਿਹੜਾ ਅੱਤਵਾਦੀਆਂ ਦੇ ਕਹਿੰਦਾ ਹੁੰਦਾ ਸੀ ਕਿ ਫਲਾਨਾ ਅੱਤਵਾਦੀ ਆ। ਗੁਰਦੇਵ ਸਿੰਘ ਕੌਂਕੇ ਨੂੰ ਸ਼ਹੀਦ ਕਰਵਾਉਣ ਵਾਲਾ ਵੀ ਪ੍ਰਕਾਸ਼ ਸਿੰਘ ਬਾਦਲ ਆ।
84 ਦੇ ਵਿੱਚ ਅਟੈਕ ਕਰਵਾਉਣ ਦੇ ਵਿੱਚ ਵੀ ਭਾਈਵਾਲ ਬਾਦਲ ਆ, 78 ਦੇ ਵਿੱਚ ਜਿਹੜਾ ਨਿਰੰਕਾਰੀ ਕਾਂਡ ਹੋਇਆ ਉਹਦੇ ਵਿੱਚ ਵੀ ਭਾਈਵਾਲ ਪ੍ਰਕਾਸ਼ ਬਾਦਲ ਆ, ਬਰਗਾੜੀ ਦੇ ਵਿੱਚ ਜਿਹੜਾ ਕਿ ਜੋ ਕਾਂਡ ਵਾਪਰਿਆ ਉਹਦੇ ਵਿੱਚ ਵੀ ਸ਼ਮੂਲੀਅਤ ਇਹਨਾਂ ਬਾਦਲਾਂ ਦੀ ਆ। ਮੈਂ ਬੜੇ ਵਾਰੀ ਤੁਹਾਨੂੰ ਕਿਹਾ ਕਿ ਤੁਹਾਨੂੰ ਇਹ ਲੱਗਦਾ ਕਿ ਬਾਦਲ ਸਾਡੇ ਸਕੇ ਆ, ਅੱਜ ਵੋਟਾਂ ਪੈ ਕੇ ਹਟੀਆਂ ਨੇ, ਮੈਨੂੰ ਲੱਗਦਾ ਕਿ ਇਹਨਾਂ ਦੇ ਚਲੋ ਉਮੀਦਵਾਰ ਜਿੱਤੇ ਆ ਉਹ ਵੱਖਰੀ ਗੱਲ ਆ, ਤੇ ਪਰ ਅੱਜ ਲੋਕਾਂ ਨੂੰ ਲੱਗਦਾ ਕਿ ਅਸੀਂ ਜੀ ਦੁਬਾਰਾ ਇਹਨਾਂ ਨੂੰ ਬਾਦਲਾਂ ਨੂੰ ਲਿਆ ਕੇ ਪਤਾ ਨਹੀਂ ਕੀ ਇਹਨਾਂ ਨੇ ਤਾਜ ਮੜ੍ਹ ਦੇਣਾਗਾ। ਕਹਿੰਦਾ ਪਹਿਲੀ ਘੁੱਗੀ ਦੇ ਵਿੱਚ ਹੁਣ ਅਸੀਂ ਬੰਦੀ ਸਿੰਘ ਛੱਡ ਦੇਵਾਂਗੇ, ਤੇ ਉਹੀ ਬੰਦੀ ਸਿੰਘ ਆ ਭਾਈ ਜਗਤਾਰ ਸਿੰਘ ਹਵਾਰੇ ਨੂੰ ਜਿਹੜਾ ਅੱਤਵਾਦੀ ਕਹਿ ਰਿਹਾ ਸੀ ਸੁਖਬੀਰ ਬਾਦਲ ਕਿ ਜਿਹਨੇ ਮਰਡਰ ਕੀਤਾ, ਇਹਨੇ ਮੁੱਖ ਮੰਤਰੀ ਨੇ, ਇਹਨੇ ਫਲਾਨਾ ਕੀਤਾ, ਇਹਨੇ ਧਮਕਾ ਕੀਤਾ। ਤੇ ਅੱਜ ਤੁਸੀਂ ਲੋਕ ਉਹੀ ਹੋ, ਤੇ ਅੱਜ ਤੁਹਾਨੂੰ ਜਿਹੜਾ ਕਿ 4 ਸਾਲ ਇਹ 5 ਸਾਲ ਸਰਕਾਰ ਰਹੀ ਆ ਜਿਹੜਾ ਕਿ ਕੈਪਟਨ ਅਮਰਿੰਦਰ ਸਿੰਘ ਦੀ, 9 ਸਾਲਾਂ ਬਾਅਦ ਤੁਹਾਨੂੰ ਮੋਹ ਜਾਗਣ ਲੱਗ ਪਿਆ ਕਿ ਪਤਾ ਨਹੀਂ ਜਿਹੜਾ ਕਿ ਇਹਨਾਂ ਬਾਦਲਿਆਂ ਨੇ ਜਿਹੜਾ ਬੜਾ ਕੁਝ ਕਰਨਾ ਸੀ ਸਾਡੇ, ਜਿਹੜਾ ਕਿ ਪਤਾ ਨਹੀਂ ਸੋਨੇ ਦੀਆਂ ਸੜਕਾਂ ਬਣਾ ਦੇਣੀਆਂ ਸੀ। ਅੱਜ ਮੈਂ ਤੁਹਾਨੂੰ ਦੁਬਾਰੇ ਫੇਰ ਕਹਿਣਾ ਕਿ ਉਹਨਾਂ ਲੋਕਾਂ ਨੂੰ, ਉਹ ਕੁਝ ਕੁ ਲੋਕ ਹੁੰਦੇ ਆ ਜਿਹੜੇ ਕਿ ਚਮਚੇ ਬਣੇ ਹੁੰਦੇ ਆ, ਕੜਸੇ ਬਣੇ ਹੁੰਦੇ ਆ, ਉਹ ਕੜਸਿਆਂ ਨੂੰ ਚਾਹੇ ਤੁਸੀਂ ਚੌਲਾਂ ਦੇ ਵਿੱਚ ਪਾ ਲਓ, ਚਾਹੇ ਸਬਜ਼ੀ 'ਚ ਪਾ ਲਓ, ਜਿਹੜੇ ਮਰਜ਼ੀ ਵਿੱਚ ਧਰ ਲਓ, ਉਹ ਕੜਸੇ ਹਰ ਥਾਂ ਤੇ ਮੌਜੂਦ ਹੁੰਦੇ ਆ। ਵਿਆਹ ਸ਼ਾਦੀਆਂ ਦੇ ਵਿੱਚ ਵੀ ਹੁੰਦੇ ਆ, ਭੋਗਾਂ ਦੇ ਵਿੱਚ ਵੀ ਹੁੰਦੇ ਆ। ਇਹ ਉਹ ਕੜਸੇ ਬਾਦਲ ਕੇ ਦੇ ਮੂਹਰੇ ਜਿਹੜਾ ਕਿ ਇਹਨਾਂ ਨੂੰ ਜੀ ਆ ਬੜੇ ਇਹ ਬੀਬਾ ਪੁੱਤ ਬਣਾਏ ਰੱਖੇ ਆ ਬਾਦਲ ਕਿਆਂ ਨੂੰ। ਪਰ ਕੌਮ ਦਾ ਜਿੰਨਾ ਘਾਣ ਇਹਨਾਂ ਨੇ ਕੀਤਾ ਕਿ ਅਬਦਾਲੀ ਤੋਂ ਬਾਅਦ ਮੈਨੂੰ ਲੱਗਦਾ ਕਿ ਕੌਮ ਦਾ ਨੁਕਸਾਨ ਜਿਹੜਾ ਸਿੱਖ ਪੰਥ ਦਾ ਨੁਕਸਾਨ ਆਪਣੇ ਦੇ ਜਿਹੜਾ ਕਹਿੰਦੇ ਹੁੰਦੇ ਆ ਕਿ ਆਪਣੇ ਬੰਦੇ ਇਹ ਆਪਣੇ ਉੱਪਰੇ ਕੋਈ ਨਹੀਂ ਭਰਾਵੋ, ਇਹਨਾਂ ਨੇ ਜੜ੍ਹਾਂ ਤੁਹਾਡੀਆਂ ਵੱਢੀਆਂ ਨੇ। ਪਰ ਕੀ ਕਰੀਏ ਹੁਣ, ਤੁਹਾਡੀ ਜਿਹੜੀ ਯਾਦ ਸ਼ਕਤੀ ਉਹ ਤੁਸੀਂ ਭੁੱਲ ਜਾਂਦੇ ਹੋ, ਤੁਹਾਡੇ ਯਾਦ ਨਹੀਂ ਰਹਿੰਦਾ ਕਿ ਕੀ ਕੁਛ ਇਹ ਕਰਕੇ ਹਟੇ ਆ, ਉਹ ਗੱਲਾਂ ਤੁਸੀਂ ਭੁੱਲ ਜਾਂਦੇ ਹੋ। ਹੁਣ 84 ਤਾਂ ਤੁਹਾਡੇ ਕਿੱਥੇ ਯਾਦ ਰਹਿਣੀ ਆ, 40 ਸਾਲ ਹੋਏ ਆ, 40, 42, 43 ਸਾਲ ਹੋਏ ਆ, ਇਹ ਤਾਂ 9 ਸਾਲ ਸਰਕਾਰ ਨੂੰ ਭੁੱਲ ਗਏ। ਬਰਗਾੜੀ ਦੀਆਂ ਗਲੀਆਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਹੋਈਆਂ, ਕਿਵੇਂ ਜਿਹੜਾ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ, ਮੁਲਤਾਨੀ ਵਾਲਾ ਕੇਸ ਤੁਹਾਡੇ ਯਾਦ ਹੋਊਗਾ ਕਿ ਕਿਵੇਂ ਉਹਨੂੰ ਕਿ ਇਸ ਦੁਸ਼ਟ ਜਿਹੜਾ ਸੁਮੇਧ ਸੈਣੀ ਨੇ ਕੋਹ ਕੋਹ ਕੇ ਸ਼ਹੀਦ ਕੀਤਾ ਸੀ, ਤੇ ਉਹ ਵੀ ਜ਼ਮਾਨਤ ਤੇ ਆਇਆ ਹੋਇਆਗਾ। ਤੇ ਇੱਕ ਕਹਿਣ ਦਾ ਭਾਵ ਕਿ ਜਿਹੜਾ ਇਹਨਾਂ ਨੇ ਐਡਾ ਦੋਗਲਾਪਣ ਇਹਨਾਂ ਦੇ ਵਿੱਚ, ਐਡਾ ਜਿਹੜਾ ਸਿੱਖਾਂ ਦੀ ਜੜ੍ਹਾਂ ਇਹ ਵੱਢਦੇ ਆ, ਪਰ ਪਤਾ ਨਹੀਂ ਫਿਰ ਇਹਨਾਂ ਨੂੰ ਮੋਹ ਕਿਉਂ ਜਾਗਣ ਲੱਗ ਪੈਂਦਾ ਗਾ ਜੀ ਅਕਾਲੀ ਦਲ ਵਾਪਸ ਲਿਆਉਣਾਗਾ। ਤੇ ਪਹਿਲਾਂ ਇਹਨਾਂ ਨੇ ਬੜੇ ਰੰਗ ਲਾਏ ਆ, ਚਲੋ ਉਹ ਗੱਲ ਵੱਖਰੀ ਆ। ਹੁਣ ਰਜਿੰਦਰ ਸਿੰਘ ਪਾਲ ਸਿੰਘ ਦੇ ਘਰ ਜਿਹੜਾ ਉਹ ਰੁਕੇ ਸੀ, ਕਹਿਣ ਦਾ ਭਾਵ ਕਿ ਜੇਕਰ ਕੋਈ ਕਿਸੇ ਦੇ ਘਰ ਖਾਣਾ ਖਾ ਜੇ ਉਹ ਇਹਨਾਂ ਲਈ ਅੱਤਵਾਦੀ ਆ, ਜੇ ਇਹ ਕਿਸੇ ਦੇ ਘਰ ਖਾਣਾ ਖਾਣ ਉਹ ਸਤਵਾਦੀ ਆ। ਪਹਿਲੀ ਗੱਲ ਤਾਂ ਇਹ ਕਿਸੇ ਦੇ ਘਰ ਖਾਣਾ ਖਾਂਦੇ ਨਹੀਂ।
ਚਲੋ ਜੋ ਅਰਵਿੰਦ ਕੇਜਰੀਵਾਲ ਨੇ ਖਾਣਾ ਖਾਧਾ 2017 ਦੇ ਵਿੱਚ, ਕਹਿੰਦੇ ਜੀ ਅੱਤਵਾਦੀਆਂ ਦੇ ਘਰੇ ਰੁਕਵੇ, ਬੜਾ ਉਦੋਂ ਮੀਡੀਆ ਨੇ ਪਿੱਟ ਪਿੱਟ ਕੇ ਜਿਹੜਾ ਰੌਲਾ ਪਾਇਆ ਸੀ। ਹੁਣ ਜਿਹੜਾ ਗੈਰ ਜ਼ਮਾਨਤੀ ਵਾਰੰਟ ਆ ਜਿਹੜੇ ਉਹ ਜਾਰੀ ਹੋ ਚੁੱਕੇ ਆ। ਹੁਣ ਇਹਦੇ ਬਾਬਤ ਜਿਹੜਾ ਸੁਖਬੀਰ ਬਾਦਲ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਜਿਹੜੀਆਂ ਉਹ ਆਉਣ ਵਾਲੇ ਟਾਈਮ ਦੇ ਵਿੱਚ ਵੱਧ ਸਕਦੀਆਂ ਨੇ, ਕਿਉਂਕਿ ਨਾਲ ਹੀ ਖਬਰ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ ਬਾਰੇ ਆਪਾਂ ਗੱਲਬਾਤ ਕਰਨੀ ਆ। 2 ਕੁ ਮਿੰਟ ਲੈਣੇ ਆ ਤੁਹਾਡੇ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਆ ਤੇ ਉਧਰ ਵਕੀਲਾਂ ਦੀ ਹੜਤਾਲ ਚੱਲ ਰਹੀ ਆ ਹਾਈ ਕੋਰਟ ਦੇ ਵਿੱਚ। ਤਾਂ ਜਿਹੜਾ ਕਿ ਸਾਰਾ ਕੁਝ ਮਾਮਲਾ ਜਿਹੜਾ ਵਕੀਲ ਵੱਲੋਂ ਉਹਨਾਂ ਦੇ ਜਿਹੜਾ ਖਾਰਾ ਵੱਲੋਂ ਦੱਸਿਆ ਗਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪ ਤੁਹਾਨੂੰ ਪੇਸ਼ ਹੋਣਾ ਪਊਗਾ, ਆਪ ਤੁਹਾਨੂੰ ਜਿਹੜਾ ਵਕਾਲਤ ਕਰਨੀ ਪਊਗੀ। ਤਾਂ ਦੇਖੋ ਕਿ ਕਿੱਡਾ ਵੱਡਾ ਉਹ ਜਿਗਰਾ, 3 ਸਾਲਾਂ ਤੋਂ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹੋਵੇ ਤਾਂ ਜੱਜ ਸਾਹਿਬਾਨ ਹਾਈ ਕੋਰਟ ਦੇ ਹੋਣ ਤੇ ਉਹਨਾਂ ਦੇ ਨਾਲ ਪਹਿਲਾਂ ਇੰਗਲਿਸ਼ ਦੇ ਵਿੱਚ ਗੱਲ ਕੀਤੀ ਹੋਵੇ ਤੇ ਬਾਅਦ ਦੇ ਵਿੱਚ ਜਦੋਂ ਜੱਜ ਸਾਹਿਬ ਨੇ ਦੱਸਿਆ ਕਿ ਭਾਈ ਦੱਸੋ ਤੁਹਾਨੂੰ ਕੀ ਜਿਹੜੀਆਂ ਮੁਸ਼ਕਲਾਂ ਆ ਰਹੀਆਂ ਨੇ, ਤੁਸੀਂ ਕਿਉਂ ਜਿਹੜਾ, ਫਿਰ ਉਹਨਾਂ ਨੇ ਕਿਹਾ ਕਿ ਸਾਡਾ ਇਹ ਸੰਵਿਧਾਨਕ ਹੱਕ ਆ, ਇਹ ਸੰਵਿਧਾਨਕ ਹੱਕ ਆ ਕਿ ਮੈਨੂੰ 4 ਲੱਖ ਲੋਕਾਂ ਨੇ ਚੁਣਿਆਗਾ, ਯਾਨੀ ਕਿ 20 ਲੱਖ ਲੋਕਾਂ ਦਾ ਮੈਂ ਨੁਮਾਇੰਦਾ ਗਾ, ਉਹਨਾਂ ਦੀ ਆਵਾਜ਼ ਬਣਨੀ ਆ, ਉਹਨਾਂ ਦੇ ਮੁੱਦੇ ਆ ਜਿਹੜਾ ਉੱਥੋਂ ਦੀ ਸਮੱਸਿਆ ਨੇ, ਪਰ ਕੋਈ ਉੱਥੋਂ ਦਾ ਐਮਪੀ ਜਿਹੜਾ ਕੋਈ ਨਹੀਂ ਚੱਕ ਰਿਹਾ ਕਿ ਖਡੂਰ ਸਾਹਿਬ ਵਾਸੀਆਂ ਨੂੰ ਇੱਕ ਤਰ੍ਹਾਂ ਦਾ ਜਲੀਲ ਕੀਤਾ ਜਾ ਰਿਹਾ, ਉਹਨਾਂ ਦਾ 20 ਲੱਖ ਲੋਕਾਂ ਦਾ ਗਲਾ ਘੁੱਟਿਆ ਜਾ ਰਿਹਾ। ਇਹਦੇ ਤਹਿਤ ਜਿਹੜਾ ਕਿ ਬੜੀਆਂ ਦਲੀਲਾਂ ਦਿੱਤੀਆਂ ਭਾਈ ਅੰਮ੍ਰਿਤਪਾਲ ਸਿੰਘ ਨੇ ਕਿ ਮੈਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਕਿ ਸ਼ਾਇਦ ਹੋ ਸਕਦਾ ਕਿ ਇਸ ਸੈਸ਼ਨ ਦੇ ਵਿੱਚ ਜਿਹੜਾ ਜ਼ਰੂਰ ਪਹੁੰਚਣਗੇ, ਜੇ ਇਸ ਸੈਸ਼ਨ ਦੇ ਵਿੱਚ ਨਹੀਂ ਪਹੁੰਚਣਗੇ ਤਾਂ ਅਗਲੇ ਜਿਹੜਾ ਸੈਸ਼ਨ ਆ ਜ਼ਰੂਰ, ਚਾਹੇ ਪੰਜਾਬ ਸਰਕਾਰ ਕਿੰਨਾ ਮਰਜ਼ੀ ਜ਼ੋਰ ਲਾ ਲੇ, ਪਰ ਉਹਨਾਂ ਨੂੰ ਜਿਹੜਾ ਪਰੋਲ ਜ਼ਰੂਰ ਮਿਲੂਗੀ। ਕਹਿਣ ਦਾ ਭਾਵ ਕਿ ਜਿਹੜਾ ਉਹਨਾਂ ਨੇ ਦਲੀਲਾਂ ਰੱਖੀਆਂ ਨੇ, ਅਪੀਲਾਂ ਰੱਖੀਆਂ ਨੇ, ਉਹ ਜੱਜ ਸਾਹਿਬਾਨ ਵੀ ਸੋਚਣਗੇ ਕਿ ਇੱਕ ਬੰਦਾ ਐਡਾ ਪੜ੍ਹਿਆ ਲਿਖਿਆ ਹੈਗਾ, ਜਿਸ ਪੜ੍ਹੇ ਲਿਖੇ ਬੰਦੇ ਨੂੰ ਜਿਹੜਾ ਕਿ ਐਡਾ ਵੱਡਾ ਇੰਗਲਿਸ਼ ਬੋਲ ਸਕਦਾ ਹੈਗਾ, ਤੇ ਇੱਥੇ ਘੁੱਗ ਬੈਠੇ ਜਿਹੜੇ ਐਮਪੀ ਆ ਜਾਂ ਐਮਐਲਏ ਆ, ਕਿ ਉਹਨਾਂ ਨੂੰ ਬੋਲਣ ਦਾ ਜਿਹੜੇ ਉੱਥੇ ਜਾ ਕੇ ਸੌਂ ਜਾਂਦੇ ਆ, ਉਹਨਾਂ ਨੂੰ ਮੌਕਾ ਮਿਲ ਸਕਦਾ ਹੈਗਾ। ਜਿਹੜਾ ਅਨਪੜ੍ਹ ਲਾੜਾ ਗਾ, ਇੱਕ ਪੜ੍ਹਿਆ ਲਿਖਿਆ ਗੁਰਸਿੱਖ ਨੌਜਵਾਨ ਆ ਤੇ ਉਹਨੂੰ ਮੌਕਾ ਨਹੀਂ ਦਿੱਤਾ ਜਾਂਦਾ। ਇਹ ਜੱਜ ਸਾਹਿਬਾਨ ਵੀ ਜਿਹੜਾ ਸੋਚਦੇ ਹੋਣਗੇ, ਉਹ ਕਹਿੰਦੇ ਹੋਣਗੇ ਇਹ ਸਰੇਆਮ ਜਿਹੜਾ ਇਸ ਮੁੰਡੇ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈਗਾ। ਤੇ ਹੁਣ ਤੁਹਾਨੂੰ ਮੈਂ ਦੱਸਦਾ ਕਿ ਇਸ ਦੇ ਸੰਬੰਧ ਦੇ ਵਿੱਚ ਜ਼ਰੂਰ ਕੋਈ ਜੱਜ ਸਾਹਿਬਾਨ ਜਿਹੜਾ ਵੱਡਾ ਫੈਸਲਾ ਲੈ ਸਕਦੇ ਆ। ਦੂਸਰੀ ਜਿਹੜੀ ਨਾਲ ਖਬਰ ਜੁੜੀ ਹੈ, ਕੈਪਟਨ ਅਮਰਿੰਦਰ ਸਿੰਘ ਦਾ ਇੱਕ ਬਿਆਨ ਤੁਸੀਂ ਪੜ੍ਹਿਆ ਹੋਣਾ, ਸੁਣਿਆ ਹੋਣਾ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ। ਕਿਸੇ ਇੰਟਰਵਿਊ ਦੇ ਵਿੱਚ ਪੁੱਛਿਆ ਗਿਆ ਪੱਤਰਕਾਰ ਵੱਲੋਂ ਕੈਪਟਨ ਅਮਰਿੰਦਰ ਸਿੰਘ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਰੇ, ਕਹਿੰਦਾ ਮੈਂ ਬਹੁਤਾ ਨਹੀਂ ਜਾਣਦਾ, ਮੈਂ ਉਹਨਾਂ ਦੀ ਸਪੀਚਾਂ ਪੜ੍ਹੀਆਂ ਸੁਣੀਆਂ ਨੇ। ਤੇ ਨਾਲ ਉਹਨਾਂ ਨੇ ਬੰਦੀ ਸਿੰਘਾਂ ਨੂੰ ਕਿਹਾਗਾ ਕਿ ਕਿਹੜਾ ਕਾਨੂੰਨ ਦੇ ਤਹਿਤ ਤੁਸੀਂ ਉਹਨਾਂ ਨੂੰ ਜਿਹੜਾ ਕਿ 14 ਸਾਲ ਦੀ ਉਮਰ ਹੁੰਦੀ ਹੈ ਵੱਧ ਤੋਂ ਵੱਧ ਕੈਦੀ ਨੂੰ, ਜੇ ਉਮਰ ਕੈਦ ਕਰ ਲਈ 14 ਸਾਲ, ਪਰ 14 ਸਾਲ ਤੋਂ ਬਾਅਦ ਹੁੰਦੀ ਹੈ, ਜੇ ਡਬਲ ਕੱਟ ਲਈ ਉਹਨੇ 28 ਸਾਲ, ਪਰ ਕਹਿੰਦਾ ਉਹਦਾ 30-30 ਸਾਲ ਕੱਟੀ ਬੈਠੇ ਆ। ਕਹਿੰਦਾ ਕਿਹੜਾ ਕਾਨੂੰਨ ਜਿਹੜਾ ਇਜਾਜ਼ਤ ਦਿੰਦਾ ਜਾਣੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਇਹ ਹਾਮੀ ਭਰੀ ਆ ਕਿ ਭਾਈ ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ ਨੇ, ਕਾਨੂੰਨ ਦੇ ਵਿੱਚ ਕਿ ਜਿਹੜਾ ਕਿ ਉਹਨਾਂ ਨੂੰ ਸਜ਼ਾ ਹੋਈ ਆ, ਉਹਨਾਂ ਨੇ ਸਜ਼ਾ ਆਪਣੀ ਭੁਗਤ ਲਈ ਆ, ਜਿਹੜਾ ਕਿ ਦੁੱਗਣੀ ਭੁਗਤ ਲਈ ਆ, ਪਰ ਜਿਹੜਾ ਕਿ ਅਜੇ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ। ਤੁਹਾਨੂੰ ਯਾਦ ਹੋਊਗਾ ਕਿ ਜਿਹੜਾ ਅੱਜ ਤੋਂ ਕਰੀਬ ਜਿਹੜਾ ਤੁਸੀਂ ਇੱਕ ਸੋਸ਼ਲ ਮੀਡੀਆ ਤੇ ਆਮ ਪੜ੍ਹਿਆ ਹੋਣਾ ਤੇ ਖਬਰਾਂ ਦੇ ਵਿੱਚ ਸੁਣਿਆ ਹੋਣਾ, ਰਾਜੀਵ ਗਾਂਧੀ ਦੇ ਕਾਤਲ ਉਹ ਬਰੀ ਹੋ ਗਏ, ਆਪਣੇ ਘਰਾਂ ਦੇ ਵਿੱਚ ਪਹੁੰਚ ਗਏ, ਉਹਨਾਂ ਨੂੰ ਬਰੀ ਕਰ ਦਿੱਤਾ 14-14 ਸਾਲਾਂ ਬਾਅਦ। ਪਰ ਸਿੱਖ ਕਰਕੇ ਇੱਥੇ, ਦਾੜ੍ਹਾ ਕਰਕੇ ਇੱਥੇ, ਜਾਂ ਸਾਡੀਆਂ ਨਿਕੰਮੀਆਂ ਸਰਕਾਰਾਂ ਕਰਕੇ ਇੱਥੇ, ਜਾਂ ਸਾਡੇ ਨਿਕੰਮੇ ਇਹੋ ਜਿਹੇ ਅਕਾਲੀ ਦਲ ਕਰਕੇ ਜਿਹੜਾ ਉਹਨਾਂ ਬੰਦੀ ਸਿੰਘਾਂ ਨੂੰ ਆਪਣੀਆਂ ਸਜ਼ਾਵਾਂ ਦੁੱਗਣੀਆਂ ਕੱਟਣ ਦੇ ਬਾਵਜੂਦ ਵੀ ਜਿਹੜਾ ਉਹ ਜੇਲ੍ਹਾਂ ਦੇ ਵਿੱਚ ਤੜਫ ਰਹੇ ਆ, ਚੱਕੀਆਂ ਦੇ ਵਿੱਚ ਪਿਸ ਰਹੇ ਆ। ਤੇ ਇਸ ਕਰਕੇ ਜਿਹੜਾ ਸਰਕਾਰ ਨੂੰ ਚਾਹੀਦਾ ਕਿ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਜਿਹੜਾ ਰਿਹਾ ਕਰਨਾ ਚਾਹੀਦਾ। ਇਹਨਾਂ ਦੇ ਖਬਰ ਬਾਬਤ ਤੁਹਾਨੂੰ ਜਿਹੜੀਆਂ ਤੇ ਆਪਣੇ ਕਮੈਂਟ ਜ਼ਰੂਰ ਕਰ ਦਿਓ। ਹੱਥ ਬੰਨ੍ਹ ਕੇ ਬੇਨਤੀ ਹੈ ਭਰਾਵੋ, ਆਪਣੇ ਕਮੈਂਟ ਕਰ ਦਿਆ ਕਰੋ ਘੱਟੋ ਘੱਟ। ਜੇ ਤੁਹਾਨੂੰ ਵੀਡੀਓ ਦੇ ਵਿੱਚ ਕੋਈ ਸ਼ਬਦ ਤੁਹਾਨੂੰ ਨਹੀਂ ਚੰਗੇ ਲੱਗਦੇ, ਨਾ ਸ਼ੇਅਰ ਕਰੋ, ਘੱਟੋ ਘੱਟ ਆਪਣੀ ਰਾਏ ਜ਼ਰੂਰ ਰੱਖ ਦਿਓ। ਰਾਏ ਰੋਕਣ ਤੋਂ ਤੁਹਾਨੂੰ ਕੋਈ ਨਹੀਂ ਰੋਕਦਾ। ਤੇ ਨਾਲ ਹੀ ਤੁਹਾਨੂੰ ਇੱਕ ਹੋਰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।